ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ, ਤਾਰੇ ਵਾਲਾ ਮੋਗਾ ਵੀ ਕਹਿ ਦਿੰਦੇ ਆ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਾਗਾ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਸਦੀਪ ਸਿੰਘ ਬਾਈ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ।
ਮੋਬਾਈਲ ਨੰਬਰ ਜੀ?
6239684773।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਵੀਰੇ।
ਇਹ ਕਦੋਂ ਸੂਈ ਹੈ ਜੀ?
ਸੂਈ ਨੂੰ ਉਹ ਤਾਂ 15 ਦਿਨ ਕਹਿੰਦੇ, ਤੁਸੀਂ 18 ਮੰਨ ਲਓ, 20 ਮੰਨ ਲਓ, ਉਹ ਤੁਹਾਡੇ ਸਾਹਮਣੇ।
ਬੱਚਾ ਸਾਹਮਣੇ ਆ।
ਹਾਂ, ਵੱਛੀ ਹੈ ਵੀਰੇ ਮਗਰ।
ਬੱਚਾ ਕੀ ਹੈ ਜੀ? ਵੱਛੀ ਆ। ਵੱਛੀ ਵੀਰੇ ਤੁਹਾਡੇ ਸਾਹਮਣੇ ਆ, ਜਿੰਨਾ ਸਮਾਂ ਮਰਜ਼ੀ ਮੰਨ ਲਓ, ਖੁੱਲੀ ਛੁੱਟੀ ਆ, ਕਿਉਂਕਿ ਬਾਈ ਦੀ ਲਿਆਂਦੀ ਹੋਈ ਆ, ਐਵੇਂ ਆਪਾਂ ਹਨਾ ਬਾਈ ਕਹਿ ਦਈਏ ਘਰ ਦੀ ਆ, ਉਹਦਾ ਫਾਇਦਾ ਨਹੀਂ।
ਨਹੀਂ ਨਹੀਂ ਵੀਰੇ, ਲਿਆਂਤੀ ਆਪਣੀ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਉੱਥੇ ਸੀ 17 ਕਿਲੋ, ਹੁਣ 15 ਕਿਲੋ ਮਿਲ ਲਏ ਨੇ।
ਠੀਕ ਹੈ ਜੀ।
ਉਪਰਾ ਬਹੁਤ ਕੀਤਾ, ਰੰਭੀ ਗਈ, ਉਹਨਾਂ ਦੀ ਘਰ ਦੀ ਜੰਪਲ ਸੀ।
ਥਣਾਂ ਦੀ ਡੰਨ ਆ ਜੀ?
ਥਣਾਂ ਦੀ ਡੰਨ ਆ।
ਤੋੜ ਕੇ ਦਿਖਾ ਦੀ ਵੀਰੇ।
ਹਾਂ, ਥਣ ਦਾ ਵੀਰੇ ਵੇਖ ਲੈ ਕਿ ਲੱਗਾ ਹੀ ਕਿਹੋ ਜਿਹਾ।
ਸਹੀ ਗੱਲ ਹੈ ਜੀ। ਅੱਜ ਦਾ ਦੁੱਧ 15 ਕਿਲੋ ਆ, ਬਾਈ ਕਹਿੰਦਾ ਚੋ ਕੇ ਤਾਂ ਮੈਂ 17 ਹੀ ਲੈ ਕੇ ਆਇਆ ਸੀ, ਇਹਨੇ ਜੀ ਨਹੀਂ ਲਾਇਆ ਜਮਾਂ ਹੀ, ਤੇ ਹੁਣ ਜਾ ਕੇ ਥੋੜਾ ਜਿਹਾ ਜੀ ਲਾਇਆ।
ਹੈ ਕ੍ਰੋਸ ਬਰੀਡ ਵੀਰੇ, ਇਹਨੇ ਗਰਮੀ ਨਹੀਂ ਮੰਨਣੀ। ਨਾ ਪੁੱਤ,
15 ਕਿਲੋ ਨੈਟ ਤਿਆਰ ਆ, 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ।
ਨਾ ਪੁੱਤ, ਹਟ ਜਾ। ਆ ਤੁਰੀ ਆ ਵੀ ਕਿਵੇਂ ਕਰਦੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਨਾ ਪੁੱਤ, ਕੁਛ ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਤੈਨੂੰ।
ਬੰਨ ਲਈ, ਚੱਲ ਇੱਧਰ ਹੀ ਬੰਨ ਲਾ, ਸੁੱਕੇ ਥਾਂ ਬੰਨ ਲਾ। ਠੰਡੀ ਸੀਲ ਪੂਰੀ ਆ ਵੀਰੇ?
ਪੂਰੀ ਪੂਰੀ ਵੀਰੇ, ਉਵੇਂ ਕੋਈ ਚੱਕਰ ਨਹੀਂ ਇਹਨੂੰ। ਲੈ ਇੱਥੋਂ ਡਰਦੀ ਹੈ, ਲੈ ਲੈ ਲੈ।
ਠੀਕ ਹੈ ਜੀ, ਜਿਵੇਂ ਥੋੜਾ ਜਿਹਾ ਉੱਪਰ ਹੀ ਕਰਦੀ ਆ, ਲੈ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਹਾਂ, ਉਵੇਂ ਨਹੀਂ।
ਜਾਇਜ਼ ਜੀ ਡਿਮਾਂਡ ਜਮਾ ਵੀਰੇ ਦੀ।
ਮੁੱਲ ਤਾਂ 55 ਕਰਦੇ, ਜਿੰਨੇ ਦੀ ਹੈਗੀ ਵੇਚਦੇ ਆਪ ਹੀ ਦੱਸਦੇ ਆ।
ਕਿੰਨੇ ਦੀ ਤੇ ਸਹੀ ਮਾਣ ਤਾਣ 55 ਚ ਕਿੰਨਾ ਕਰਦੇ?
ਪੂਰੇ 50 ਦੀ ਆ।
ਪੂਰੇ 50 ਦੀ ਦੇ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ, ਹੋਰ ਦੱਸ।
15 ਕਿਲੋ ਭਾਂਡੇ ਚ ਪਾ ਕੇ ਲੈ ਜੇ।
ਮਿਣ ਕੇ ਵੀਰੇ ਦੋ ਡੰਗ ਚੋਲੇ ਵੀ, ਤਿੰਨ ਡੰਗ ਚੋਲੇ ਆਪਣੇ ਘਰੇ ਭਲਾ, ਚਾਰ ਡੰਗ ਚੋਲੇ ਵੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਥਣ ਵਿਖਾ ਦੇ ਭਰਾ, ਥਣ ਬਹੁਤ ਚੰਗਾ ਲੱਗਾ, ਚਵਾਈ ਬੜੀ ਚੰਗੀ ਆ।
15, ਸਹੀ ਗੱਲ ਹੈ ਜੀ। 15 ਕਿਲੋ ਆਪਦਾ ਭਾਂਡੇ ਚ ਪਾ ਕੇ ਲੈ ਜੇ ਕੋਈ ਵੀ ਸੱਜਣ, ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ।
ਕ੍ਰਾਸ ਆ ਵੀਰੇ, ਇਹਨੇ ਗਾਂ ਦੁੱਧ ਦੀ ਗਰਮੀ ਗੁਰਮੀ ਮੰਨਣੀ ਨਹੀਂ।
ਸਹੀ ਗੱਲ ਆ ਜੀ।
ਹਾਂ।
ਤੇ ਬਾਈ ਦੱਸਦਾ ਕਿ ਪੂਰੇ 50 ਦੀ ਦੇ ਦਾਂਗੇ, ਮੁੱਲ ਕਰਾਉਣ ਨੂੰ 55 ਕਰਾ ਲਓ, ਨਾਲ ਵੱਛੀ ਵੀ ਤੁਹਾਨੂੰ ਮਿਲ ਜਾਣੀ ਹੈ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।